ਵੈਸੇ ਤਾਂ ਮੈਂ ਦੇਖ ਰਿਹਾ ਵੀ ਜਿਸ ਤਰੀਕੇ ਦਾ ਪਹਿਰਾਵਾ ਹੈਗਾ, ਇੱਕ ਪੂਰਾ ਸ਼ੌਕੀਨ ਜਿਹੜੇ ਮੁੰਡੇ ਹੁੰਦੇ ਉਦਾਂ ਦਾ ਹੈਗਾ, ਤਾਂ ਮਨ ਕਿਵੇਂ ਬਣਿਆ ਕਿ ਆਪਾਂ ਜਲੰਧਰ ਸ਼ਹਿਰ ਦੇ ਵਿੱਚ ਕਾਰੋਬਾਰ ਖੋਲੀਏ?
ਤੇ ਬਸ ਬੈਠੇ ਬੈਠੇ ਅਸੀਂ ਆਪ ਹੀ ਰਗੜਦੇ ਹੁੰਦੇ ਸੀਗੇ ਭਾਜੀ, ਤੇ ਹਫ਼ਤੇ 'ਚ ਇੱਕ ਦੋ ਵਾਰ ਰਗੜ ਲਈਦਾ ਸੀ। ਤੇ ਬਸ ਇੱਦਾਂ ਹੀ ਸਲਾਹ ਸਾਡੀ ਮੰਨਦੀ ਸੀ, ਕੁਛ ਹੋ ਕਰਨਾ ਸੀ ਕੁਛ ਨਾ ਕੁਛ ਭਾਜੀ, ਜੇ ਇਹ ਨਾ ਕਰਦੇ ਮਤਲਬ ਸਕੀਮਾਂ ਰੋਜ਼ ਬਣਦੀਆਂ ਸੀਗੀਆਂ, ਹੋ ਜਾਂਦੀਆਂ। ਫਿਰ ਇੱਕ ਦਿਨ ਇੱਦਾਂ ਆਇਆ ਵੀ ਇਹੀ ਕੰਮ ਸ਼ੁਰੂ ਕਰੀਏ।
ਕਿੰਨਾ ਕੁ ਚਿਰ ਬਾਈ ਜੀ ਹੋ ਗਿਆ ਇੱਥੇ ਲਗਾਇਆਂ ਨੂੰ? ਮੈਨੂੰ ਲੱਗਦਾ ਕਿ ਬਹੁਤਾ ਲੰਬਾ ਚਿਰ ਤਾਂ ਨਹੀਂ ਹੋਇਆ ਜੇ।
ਭਾਜੀ ਬਾਰਾਂ ਤੇਰਾਂ ਦਿਨ ਹੀ ਹੋਏ ਹਲੇ ਆ। ਹਾਂਜੀ ਭਾਜੀ, ਇੱਥੇ ਬਾਰਾਂ ਕੁ ਦਿਨ ਹੋਏ ਆ।
ਤੇ ਕਿੰਨਾ ਕੁ ਵੀਰੇ, ਕਿੰਨੇ ਕੁ ਗਲਾਸ ਰੋਜ਼ ਦੇ ਬਣਾ ਦਿੰਦੇ ਹੋ? ਕਿਉਂਕਿ ਇਹ ਬੜੀ ਮਿਹਨਤ ਵਾਲਾ ਵੀ ਕੰਮ ਆ, ਫਿਰ ਆਪ ਵੀ ਰਗੜਾ ਲਾਉਂਦੇ ਹੋ ਜਿਵੇਂ ਮੁੰਡੇ ਥੱਕ ਜਾਂਦੇ ਕਈ ਵਾਰ?
ਹਾਂਜੀ ਭਾਜੀ, ਆਪ ਜਿੱਦਾਂ ਇਹਨਾਂ ਨੇ ਥੱਲੇ ਆ ਜਾਣਾ, ਆਪ ਉੱਪਰ ਚੜ੍ਹ ਜਾਣਾ ਆ, ਉੱਦਾਂ ਵੰਡੇ ਹੋਏ ਆ ਕੰਮ ਵੀ ਆ ਉਹਨੇ ਆਹ ਕਰਨਾ ਆ, ਜਦੋਂ ਸਮਾਨ ਸਮੂਨ ਲਿਆ ਕੇ ਦਿੱਤਾ ਆ, ਸਮਾਨ ਪਹੁੰਚ ਕਰਨੀ ਆ, ਮਗਰ ਵੰਡਿਆ ਹੋਇਆ। ਉੱਦਾਂ ਭਾਜੀ ਤਕਰੀਬਨ ਤਿੰਨ ਕੁ ਸੌ ਗਲਾਸ ਲੱਗ ਜਾਂਦਾ, ਜਿੱਦਾਂ ਹੁਣ ਅੱਗੇ ਤੋਂ ਅੱਗੇ ਵੱਧ ਰਹੇ ਆ ਭਾਜੀ।
ਪਾਲ ਬਾਈ, ਮੈਨੂੰ ਇੱਕ ਗੱਲ ਜ਼ਰੂਰ ਦੱਸਿਓ ਕਿ ਜਿਵੇਂ ਕਿਸਾਨੀ ਪਰਿਵਾਰਾਂ ਦੇ ਵਿੱਚ ਤਾਂ ਥੋੜ੍ਹਾ ਜਿਹਾ ਮਤਲਬ ਔਖਾ ਜਿਹਾ ਹੋ ਜਾਂਦਾ ਵੀ ਜਦੋਂ ਆਪ ਹੱਥੀਂ ਸ਼ਹਿਰ ਦੇ ਵਿੱਚ ਕੰਮ ਕਰਨਾ, ਪਰਿਵਾਰ ਕੀ ਕਹਿੰਦਾ ਅੱਜ ਦੇ ਟਾਈਮ 'ਚ?
ਜਿੱਦਾਂ ਵਿਹਲੇ ਹੁੰਦੇ ਸੀਗੇ, ਜਿੱਦਾਂ ਹੁਣ ਇਹ ਫਸਲ ਆ ਭਾਜੀ, ਜਿੱਦਾਂ ਲਾਤੀ ਆ, ਵਿਹਲੇ ਆ ਮੁੜ ਕੇ ਭਾਜੀ ਹੈ ਨਾ ਜਿੱਦਾਂ, ਅਤੇ ਇਸ ਕਰਕੇ ਜਿੱਦਾਂ ਇੱਧਰ ਨੂੰ ਚਲੇ ਗਏ ਉੱਧਰ ਨੂੰ, ਹੁਣ ਘਰ ਦੇ ਖੁਸ਼ ਆ, ਘਰ ਦੇ ਕਹਿੰਦੇ ਕੁਛ ਤਾਂ ਕਰਨ ਲੱਗੇ ਆ ਨਾ ਤੁਸੀਂ।
ਇਹ ਚੀਜ਼ ਤੋਂ ਨਾ ਸਿੱਖਣ ਦੀ ਵੀ ਲੋੜ ਆ ਵੀ ਜਿਹੜੇ ਮੁੰਡੇ ਮਿਹਨਤ ਕਰਨ ਤੋਂ ਸ਼ਰਮਾਉਂਦੇ ਜਾਂ ਸੰਗਦੇ ਆ, ਉਹ ਤੁਹਾਡੇ ਵੱਲ ਵੇਖ ਕੇ ਜਾਂ ਹੱਲਾਸ਼ੇਰੀ ਦੇਣੀ ਬਹੁਤ ਜ਼ਰੂਰੀ ਆ ਆਪਣੇ ਪੰਜਾਬੀ ਮੁੰਡਿਆਂ ਨੂੰ।
ਸੰਗ ਸ਼ਰਮ ਵਾਲੀ ਹੈ ਹੀ ਨਹੀਂ, ਜਿਹੜੇ ਸੰਗਦੇ ਆ ਭਾਈ ਸੰਗਣ ਵਾਲੀ ਗੱਲ ਹੀ ਨਹੀਂ। ਜਦੋਂ ਆਪਣਾ ਕੰਮ ਕਰਦੇ ਆ, ਨਾਲੇ ਆਪਾਂ ਨੂੰ ਪੈਸੇ ਆਉਂਦੇ ਆ ਭਾਜੀ, ਨਾਲੇ ਮਿਹਨਤ ਕਰਦੇ ਆ ਭਾਜੀ। ਅਤੇ ਹੁਣ ਬਾਹਰ ਜਾ ਕੇ ਵੀ ਇਹੀ ਆ ਭਾਜੀ, ਹੁਣ ਤਾਂ ਹੀ ਅਸੀਂ ਭਾਜੀ ਬਾਹਰ ਦਾ ਮਤਲਬ ਹੈ ਨਹੀਂ ਗਾ ਆਪਾਂ ਨੂੰ ਬਿਲਕੁਲ ਹੀ, ਆਪਾਂ ਕਾਂਟਾ ਮਾਰਤਾ ਭਾਜੀ ਬਾਹਰ ਦਾ।
ਪੰਜ ਦੋਸਤਾਂ ਨੇ ਰਲ ਕੇ ਜਲੰਧਰ ਦੇ ਵਿੱਚ ਅਜਿਹਾ ਦੇਸੀ ਕਾਰੋਬਾਰ ਖੋਲ੍ਹਿਆ ਕਿ ਵੱਡੀਆਂ ਵੱਡੀਆਂ ਗੱਡੀਆਂ ਵਾਲੇ ਵੀ ਲਾਈਨਾਂ 'ਚ ਲੱਗ ਕੇ ਇਹਨਾਂ ਦੇ ਕੋਲੋਂ ਉਸ ਕੰਮ ਦਾ ਲੁਤਫ਼ ਲੈ ਰਹੇ ਨੇ। shardai ਰਗੜੇ ਦਾ ਕੰਮ ਇਹਨਾਂ ਨੇ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਖੋਲ੍ਹਿਆ। ਇਹ ਜ਼ਿਮੀਂਦਾਰ ਨਾਲ ਸੰਬੰਧਿਤ ਹੈਗੇ ਨੇ, ਸਾਰੇ ਕਿਸਾਨੀ ਪਰਿਵਾਰਾਂ ਦੇ ਨਾਲ ਮੁੰਡੇ ਸੰਬੰਧਿਤ ਨੇ। ਬਸ ਇਹਨਾਂ ਨੇ ਇੱਕ ਤਹੱਈਆ ਕੀਤਾ ਕਿ ਵਿਹਲੇ ਬਹਿਣ ਨਾਲੋਂ ਚੰਗਾ ਹੈ ਕਿ ਕੋਈ ਨਾ ਕੋਈ ਕਾਰੋਬਾਰ ਕੀਤਾ ਜਾਵੇ। ਤਾਂ shardai ਦਾ ਕੰਮ ਇਹਨਾਂ ਪੰਜ ਦੋਸਤਾਂ ਨੇ ਰਲ ਕੇ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਖੋਲ੍ਹਿਆ ਹੋਇਆ ਕਿ ਲੋਕ ਬਹੁਤ ਇਹਨਾਂ ਨੂੰ ਐਪਰੀਸ਼ੀਏਟ ਵੀ ਕਰ ਰਹੇ ਨੇ ਤੇ ਲੋਕ ਇਹਨਾਂ ਦੇ ਕੋਲ shardai ਦਾ ਸਵਾਦ ਵੀ ਲੈ ਰਹੇ ਨੇ। ਇੱਕ ਦੇਸੀ ਤਰੀਕੇ ਦੇ ਨਾਲ ਟਰਾਲੀ ਦੇ ਵਿੱਚ ਹੀ ਇਹਨਾਂ ਨੇ ਆਪਣੀ ਦੁਕਾਨ ਜਿਹੜੀ ਆ ਉਹ ਤਿਆਰ ਕੀਤੀ ਹੋਈ ਹੈ। ਤਾਂ ਦੇਖੋ ਕਿ ਡੱਬੇ ਜਿਹੜਾ shardai ਦਾ ਮਾਲ ਹੁੰਦਾ ਸਾਰਾ ਡੱਬਿਆਂ ਦੇ ਵਿੱਚ ਪਾ ਕੇ ਰੱਖਿਆ ਤੇ ਜਿਹੜੇ ਨੌਜਵਾਨ ਰਗੜਾ ਵੀ ਲਾ ਰਹੇ ਨੇ। ਇਹ ਨੌਜਵਾਨ ਕਬੱਡੀ ਦੇ ਪਲੇਅਰ ਹੈਗੇ ਨੇ ਤੇ ਸੋਚਿਆ ਇਹਨਾਂ ਨੇ ਕਿ ਕਿਉਂ ਨਾ ਅਸੀਂ ਇਸ ਚੀਜ਼ ਨੂੰ ਯੂਜ਼ ਟੂ ਕਰੀਏ ਤੇ ਲੋਕਾਂ ਤੱਕ ਆਪਣੀ ਜਿਹੜੀ ਇਹ ਚੀਜ਼ ਹੈ ਲੈ ਕੇ ਜਾਈਏ। ਸੁਖਪਾਲ ਬਾਈ ਨੇ ਸਾਡੇ ਨਾਲ। ਤੇ ਸੁਖਪਾਲ ਬਾਈ ਜੀ, ਵੈਸੇ ਤਾਂ ਮੈਂ ਦੇਖ ਰਿਹਾ ਵੀ ਜਿਸ ਤਰੀਕੇ ਦਾ ਪਹਿਰਾਵਾ ਹੈਗਾ ਇੱਕ ਪੂਰਾ ਸ਼ੌਕੀਨ ਜਿਹੜੇ ਮੁੰਡੇ ਹੁੰਦੇ ਉਦਾਂ ਦਾ ਹੈਗਾ। ਤਾਂ ਮਨ ਕਿਵੇਂ ਬਣਿਆ ਕਿ ਆਪਾਂ ਜਲੰਧਰ ਸ਼ਹਿਰ ਦੇ ਵਿੱਚ ਕਾਰੋਬਾਰ ਖੋਲੀਏ? ਕਈ ਵਾਰੀ ਬੰਦਿਆਂ ਨੂੰ ਝਾਕਾ ਜਿਹਾ ਵੀ ਹੁੰਦਾ ਨਾ।
ਭਾਜੀ ਬਸ ਝਾਕਾ ਹੈਗਾ ਸੀ ਭਾਜੀ ਪਹਿਲਾਂ ਜਿੱਦਣ ਅਸੀਂ ਸਟਾਰਟ ਕੀਤਾ ਆ, ਅਤੇ ਬਸ ਬੈਠੇ ਬੈਠੇ ਅਸੀਂ ਆਪ ਹੀ ਰਗੜਦੇ ਹੁੰਦੇ ਸੀਗੇ ਭਾਜੀ, ਅਤੇ ਹਫ਼ਤੇ 'ਚ ਇੱਕ ਦੋ ਵਾਰ ਰਗੜ ਲਈਦਾ ਸੀ, ਅਤੇ ਬਸ ਇੱਦਾਂ ਹੀ ਸਲਾਹ ਸਾਡੀ ਬਣਦੀ ਸੀ, ਕੁਛ ਹੋ ਕਰਨਾ ਸੀ ਕੁਛ ਨਾ ਕੁਛ ਭਾਜੀ, ਜੇ ਇਹ ਨਾ ਕਰਦੇ ਮਤਲਬ ਸਕੀਮਾਂ ਰੋਜ਼ ਬਣਦੀਆਂ ਸੀਗੀਆਂ, ਹੋ ਜਾਂਦੀਆਂ। ਫਿਰ ਇੱਕ ਦਿਨ ਇੱਦਾਂ ਆਇਆ ਵੀ ਇਹੀ ਕੰਮ ਸ਼ੁਰੂ ਕਰੀਏ। ਫਿਰ ਜਿੱਦਾਂ ਅੱਜ ਸਕੀਮ ਹੋਈ ਆ, ਸਲਾਹ ਹੋਈ ਆ, ਅਗਲੇ ਦਿਨ ਅਸੀਂ ਜਲੰਧਰ ਆ ਕੇ ਸਮਾਨ ਲਿਆ, ਤੀਜੇ ਦਿਨ ਸ਼ੁਰੂ ਕਰਤਾ ਭਾਜੀ ਟਰੈਕਟਰ ਟਰਾਲੀ 'ਚ। ਪਹਿਲਾਂ ਅਸੀਂ ਦੁਕਾਨ ਲੱਭਦੇ ਸੀ, ਆਪਣੇ ਲਾਗੇ ਉੱਗੀ ਅੱਡਾ ਪੈਂਦਾ ਵੀ ਉੱਥੇ ਦੁਕਾਨ ਸਾਨੂੰ ਨਹੀਂ ਮਿਲੀ ਉੱਥੇ, ਅਤੇ ਵੀ ਅਸੀਂ ਕਿਹਾ ਟਰੈਕਟਰ ਟਰਾਲੀ ਹੈਗਾ ਇਹਦੇ ਵਿੱਚ ਸ਼ੁਰੂ ਕਰ ਦਈਏ, ਅਸੀਂ ਭਾਜੀ ਕਰਤਾ ਫਿਰ।
ਮੈਂ ਵੀ ਜਿਵੇਂ ਸਟਾਰਟਿੰਗ ਦੇ ਵਿੱਚ ਹੀ ਕਿਹਾ ਵੀ ਕੀਤਾ ਤਾਂ ਚਲੋ ਦੇਸੀ ਤਰੀਕੇ ਨਾਲ, ਪਰ ਸ਼ਹਿਰ ਦੇ ਮੈਨੂੰ ਲੱਗਦਾ ਕਿ ਵੱਡੇ ਵੱਡੇ ਲੋਕ ਆ ਕੇ ਤੁਹਾਡੇ ਕੋਲ ਇੱਥੋਂ ਪੀ ਕੇ ਜਾਂਦੇ ਨੇ।
ਹਾਂਜੀ ਭਾਜੀ, ਸਾਰੇ ਤਕਰੀਬਨ ਵਾਹਿਗੁਰੂ ਦੀ ਕਿਰਪਾ ਨਾਲ ਸਾਰੀਆਂ ਭਾਜੀ ਗੱਡੀਆਂ ਵੀ ਰੁਕਦੀਆਂ, ਸਾਰੇ ਬੰਦੇ ਵਧੀਆ, ਡਾਕਟਰ ਹੋ ਗਿਆ, ਮਤਲਬ ਇੱਥੋਂ ਪੈਕਿੰਗ ਹੋ ਕੇ ਜਿੱਦਾਂ ਜੱਜ ਜੱਜ ਆ ਉਹਨਾਂ ਨੂੰ ਵੀ ਜਾਂਦੀ ਆ ਭਾਜੀ, ਮਤਲਬ ਸਾਰੇ ਪੀਂਦੇ ਆ ਭਾਜੀ, ਸਾਰਿਆਂ ਨੂੰ ਪਿਲਾਈ ਦਾ ਵਧੀਆ।
ਮੈਂ ਹੁਣੇ ਦੇਖ ਰਿਹਾ ਜਿਵੇਂ ਬਾਈ ਹੁਣੀ ਆਏ ਤੇ ਕਹਿੰਦੇ ਉਹ ਦੁਕਾਨ ਤੋਂ ਆਏ ਨੇ ਸਪੈਸ਼ਲ, ਕਹਿੰਦੇ ਵੀ ਉਹ ਉਹ ਬਾਈ ਹੁਣਾਂ ਨੇ ਭੇਜਿਆ ਵੀ ਤੁਸੀਂ ਦੇ ਦਿਓ ਗਲਾਸ ਭਰ ਕੇ, ਮਤਲਬ ਪੈਕਿੰਗ ਹੋ ਕੇ ਵੀ ਜਾਂਦੀ ਹੈ।
ਹਾਂਜੀ ਭਾਜੀ, ਪੈਕਿੰਗ ਵੀ ਜਾਂਦੀ ਆ ਅਤੇ ਇੱਥੇ ਹੀ ਪਿਲਾਈ ਦੀ ਆ। ਹੁਣ ਜਿੱਦਾਂ ਅੱਗੇ ਘੱਟ ਸੀ ਪੈਕਿੰਗ, ਹੁਣ ਪੈਕਿੰਗ ਵੱਧ ਵੱਧ ਗਈ ਆ ਭਾਜੀ, ਪੈਕਿੰਗ ਜ਼ਿਆਦਾ ਜਾਣ ਲੱਗ ਪਈ ਆ।